ਬਡਰੁੱਖਾਂ ਦੀ ਧਰਤੀ ਬਹੁਤ ਪਵਿੱਤਰ ਧਰਤੀ ਹੈ। ਪਹਿਲਾਂ ਪਤਾ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ। ਮੈਨੂੰ ਇੱਕ ਮੁੰਡਾ ਮਿਲਿਆ ਬਡਰੁੱਖਾਂ ਦਾ ਉੱਥੇ, ਮੈਂ ਜਦੋਂ ਮੱਥਾ ਟੇਕਣ ਗਿਆ ਜਿੱਥੇ ਬੁੱਤ ਲਾਇਆ ਆਪਾਂ ਨੇ, ਕਹਿੰਦਾ ਜੀ ਬਾਦਲ ਸਾਹਿਬ ਇਹ ਬੁੱਤ ਦੀ ਅਨਾਉਂਸਮੈਂਟ ਕਰਕੇ ਗਏ ਸੀ, ਉਦੋਂ ਮੈਂ 6ਵੀਂ ਕਲਾਸ 'ਚ ਪੜ੍ਹਦਾ ਸੀ। ਕਹਿੰਦਾ ਹੁਣ ਲੱਗਿਆ ਜੀ, ਹੁਣ ਮੇਰਾ ਮੁੰਡਾ 6ਵੀਂ 'ਚ ਪੜ੍ਹਦਾ। ਲੈ, ਉਹ ਮੁੰਡਾ ਖੜਾ, ਆਹ ਖੜਾ ਹੋ ਗਿਆ ਮੁੰਡਾ, ਐਂ ਹੈ ਨਾ? ਕਦੋਂ ਅਨਾਉਂਸ ਕੀਤਾ ਸੀ? ਤੂੰ 6ਵੀਂ ਕਲਾਸ ਸੀ ਉਦੋਂ, ਤੇ ਬੁੱਤ ਜਦੋਂ ਲੱਗਿਆ, ਹੁਣ ਤੇਰਾ ਮੁੰਡਾ ਕਿੰਨਵੀਂ ਚ ਹੈ? ਬਸ ਆ ਲੈ ਲਓ, ਆ ਲੈ ਲਓ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ। ਮਜ਼ਾਕ ਬਣਾ ਕੇ ਰੱਖਿਆ ਇਹਨਾਂ ਨੇ। ਰਾਜ ਕੀ ਹੁੰਦਾ ਜੀ? ਰਾਜ ਇੱਕ ਪਵਿੱਤਰ ਚੀਜ਼ ਹੈ। ਜਨਤਾ ਤੁਹਾਨੂੰ ਆਪਣਾ ਨੁਮਾਇੰਦਾ ਚੁਣਦੀ ਹੈ ਕਿ ਤੁਸੀਂ ਸਾਡੇ ਬਾਰੇ ਫੈਸਲੇ ਕਰਨੇ ਨੇ, ਤੇ ਬਾਅਦ ਦੇ ਵਿੱਚ ਤੁਸੀਂ ਫੈਸਲੇ ਲੋਕਾਂ ਦੇ ਵਿਰੁੱਧ ਕਰਨ ਲੱਗ ਜਾਂਦੇ ਹੋ। ਆਪਣੇ ਚਾਚੇ ਭਤੀਜੇ ਆ ਜਾਂਦੇ ਨੇ, ਆਪਣੇ ਸਾਲੇ ਜੀਜੇ ਆ ਜਾਂਦੇ ਨੇ।